ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਇੱਕ ਐਰ ਸ਼ਹਿਰ ਦੀ ਬੈੜ ਦਿਖਾਵਾਂ ਗੱਭਣ ਆਪਾਂ ਤੇ ਇੱਕ ਜਰਸੀ ਤਾਜੀ ਸੂਈ ਵੀ, ਦੋ ਨਗ ਸੇਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਨਿਰਮਲ ਸਿੰਘ, ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ?
ਅਠਾਨਵੇਂ ਸੱਤ ਤਿਰਾਸੀ ਸਤਾਨਵੇਂ ਪੰਜ ਤੇਈ ਬਾਈ।
ਅਠਾਨਵੇਂ ਸੱਤ ਸਤਾਸੀ ਸਤਾਨਵੇਂ
ਨਾ ਨਾ, ਅਠਾਨਵੇਂ ਸੱਤ ਤਿਰਾਸੀ ਸਤਾਨਵੇਂ ਪੰਜ ਤੇਈ।
ਅਠਾਨਵੇਂ ਸੱਤ ਤਿਰਾਸੀ ਸਤਾਨਵੇਂ ਪੰਜ ਸੌ ਤੀਹ।
ਹਾਂ,
ਜਿਹੜੀ ਪਹਿਲੇ ਨੰਬਰ ਆਪਾਂ ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ?
ਇਹ ਬਾਈ ਦੂਜਾ ਸੂਆ ਸੂਈ ਆ।
ਬੱਚਾ ਇਹਨੇ ਦਿੱਤੀ ਬੱਚੀ ਹੈ ਨਾ?
ਬੱਸੀ ਬਾਈ ਬੱਸੀ।
ਕਦੋਂ ਕੁ ਸੂਈ ਹੈ?
ਇਹ ਰਾਤ ਹੀ ਸੂਈ ਆ ਬਾਈ, ਤਕਰੀਬਨ ਮੰਨ ਕੇ ਚੱਲ ਕੱਲ ਦੇ ਟਾਈਮ ਹੀ ਲਾ ਲਾ, ਸ਼ਾਮ ਦੀ ਸੂਈ ਬਾਈ।
ਜੇਰ ਜੂ ਰੋਕਿਆ? ਸ਼ਾਮ ਦੀ ਸੂਈ ਵੀ ਹੈ। ਜੇਰ ਜੂ ਰੋਕਿਆ?
ਜੇ ਜਮਾ ਗਾਰੰਟੀ ਆਪਣੀ।
ਕਿੰਨਾ ਕੁ ਦੁੱਧ ਚੋਤਾ ਇਹਦਾ?
ਦੁੱਧ ਆ ਮੰਨ ਕੇ ਚੱਲ ਸਾਢੇ ਕੁ ਤਿੰਨ ਕਿਲੋ ਬੋੜਾ ਬੋਲਾ ਰਾਤ ਕੱਢਾ ਸੀ, ਸਾਢੇ ਕੁ ਤਿੰਨ ਤੜਕੇ ਕੱਢਾ, ਸੱਤ ਕਿਲੋ ਹੀ ਆ।
ਠੀਕ ਹੈ, ਅੰਦਾਜ਼ਾ ਕਿੰਨਾ ਕੁ ਪਾ ਦੂਗੀ?
ਅੰਦਾਜ਼ਾ ਬਸ ਵੱਧ ਤੋਂ ਵੱਧ ਗਿਆਰਾਂ ਜਾਂ ਬਾਰਾਂ।
ਭਾਅ ਇਹਦਾ ਕੀ ਰਹੂਗਾ?
ਭਾ ਇਹਦਾ ਰਹੂਗਾ, ਚਾਹੇ ਮੁੱਲ ਜਿਹੜਾ ਮਰਜ਼ੀ ਕਰਾ ਲੇ ਬੰਦਾ, ਅੜਤਾਲੀ ਕਰਾਉਣਾ ਅੜਤਾਲੀ ਕਰਾ ਲੇ, ਪੰਜਾਹ ਕਰਾਉਣਾ ਪੰਜਾਹ ਕਰਾ ਲੇ, ਪੰਤਾਲੀ ਦੀ ਦੇਣੀ ਆ, ਇਹ ਤੋਂ ਘੱਟ ਨਹੀਂ।
ਠੀਕ ਹੈ, ਇਹ ਤੋਂ ਘੱਟ ਨਹੀਂ ਹੁੰਦੀ। ਤੋਰੀ ਬਾਹਰ ਨੂੰ। ਸੋ ਵੀਰ, ਪੰਤਾਲੀ ਹਜ਼ਾਰ ਦੀ ਵੈੜ ਵੀਰ ਕਹਿੰਦਾ ਦੇਂਦੀ ਦੇਣੀ ਆ। ਦੁੱਧ ਗਿਆਰਾਂ ਕਿਲੋ ਮੰਨ ਕੇ ਲਿਓ, ਬਾਰਾਂ ਵੀ ਦੇ ਸਕਦੀ ਆ, ਪਰ ਦਸ ਤੋਂ ਬਾਹਰ ਵਾਲੀ ਤਾਂ ਹੈਗੀ ਆ।
ਹੈਗੀ ਹੈਗੀ।
ਐਵੇਂ ਇਹਦਾ ਮੰਨ ਕੇ ਚੱਲ ਗਧੇ ਨੂੰ ਘੋੜਾ ਕੀ ਜੇ, ਫਾਇਦਾ ਕੀ ਆ ਹਨਾ?
ਹਾਂ ਹਾਂ, ਇਹ ਦੱਬੀ ਜਾਊਗੀ।
ਤੇ ਪੰਤਾਲੀ ਹਜ਼ਾਰ ਦੇ ਵਿੱਚ ਇੰਨੀਆਂ ਹੀ ਮਿਲਦੀਆਂ, ਕਿਉਂਕਿ ਤੁਸੀਂ ਜਾਣਕਾਰ ਬਹੁਤ ਬੈਠੇ ਆ। ਆਪਣਾ ਤਾਂ ਕੰਮ ਆ ਵੀਡੀਓ ਬਣਾਉਣ ਦਾ, ਇਕੱਲੇ ਇਕੱਲੇ ਚੈਨਲ ਤੇ ਵੀਡੀਓ ਚੈੱਕ ਕਰਦੇ ਆ, ਕਿਹੜਾ ਰੇਟ ਕਿੱਥੇ ਪੈਂਦਾ, ਕੀ ਗੱਲਬਾਤ ਆ। ਕੋਈ ਇਹ ਨਹੀਂ ਗੱਲ ਵੀ ਪੰਤਾਲੀ ਹਜ਼ਾਰ ਦਾ ਭਾਅ ਕਹਿੰਦਾ, ਕੋਲੇ ਆ ਕੇ ਛੋਟੀ ਨਿਕਲੂ, ਫਿੱਟ ਆਊਗੀ ਜਮਾਂ। ਤੇ ਲੇਵਾ ਦੇਖੋ ਕਿਆ ਬਾਤ ਆ, ਸਾਫ ਸੁਥਰਾ ਨਹੀਂ।
ਹਾਂ,
ਆਮ ਤੌਰ ਤੇ ਦਸ ਗਿਆਰਾਂ ਕਿਲੋ ਵਾਲੀਆਂ ਇਹ ਸਾਡੀ ਘਰੇ ਸੀਗੀ, ਫਲਾਨਾ ਸੀਗੀ, ਲੱਖ ਬਣ ਜਾਂਦਾ, ਪਰ ਤੇਰੀ ਕਸਾਈ ਕਰਕੇ ਲਿਆਂਦੀ ਵੀ ਆ।
ਲੱਖ ਬਣ ਜਾ ਲਿਆਂਦੀ ਆ ਇਹ। ਬਾਕੀ ਭਾਈ ਐ ਨਹੀਂ ਵੀ ਪੱਕੇ ਵੀ ਇੰਨੀ ਦੇਊਗੀ, ਕਰਮਾਂ ਨਾਲ ਤੇਰਾ ਵੀ ਦਿਸਦੀ ਆ, ਕੋਈ ਖਾਸ ਵੱਡੀ ਗੱਲ ਨਹੀਂ।
ਪਰ ਆਪਾਂ ਦਸ ਕਹਿ ਕੇ ਦੇਵਾਂਗੇ।
ਹਾਂ, ਦਸ ਕਹਿ ਕੇ ਦੇਣੀ ਆ।
ਠੀਕ ਹੈ, ਥਾਂ ਥਾਂ ਦੀ ਓਕੇ ਆ।
ਮਹਾ ਥਣਾ ਦੀ ਆਪਣੀ ਗਾਰੰਟੀ, ਚਾਹੇ ਬੰਦਾ ਕੋਈ ਹੱਥ ਪੈਰ ਵੀ ਨਾ ਲਾਵੇ।
ਸੋ ਵੀਰੋ, ਧਾਰਾਂ ਦੇਖੋ ਕਿਆ ਬਾਤ ਆ, ਚੋਣ ਦੀ ਇੱਕ ਨੰਬਰ ਆ ਜਮਾਂ, ਕੋਈ ਭੂਰ ਸਰਲਾ ਨਹੀਂ। ਸੋ ਦੇਖੋ ਜਮਾਂ ਪੰਤਾਲੀ ਹਜ਼ਾਰ ਦੇ ਵਿੱਚ ਸੂਈ ਸੂਈ ਮੂਹਰੇ ਥਾਂ 'ਚ ਹੋਰ ਮਾਰਦੀ ਦੋ ਧਾਰਾਂ, ਕੋਈ ਸ਼ੱਕ ਰਹਿ ਨਾ ਜਾਵੇ ਕਿਸੇ ਗੱਲ ਦਾ। ਬਸ ਓਕੇ ਆ ਜਮਾਂ, ਕੋਈ ਨਿਆਣਾ ਪਾਉਣਾ ਨਾ ਪਾਓ ਹਨਾ।
ਚਵਾਈ ਦਾ ਬਾਹਲੀ ਬੂਥ ਪਾਉਣਾ ਪਾਵੇ, ਨਹੀਂ ਪਾਉਣਾ ਬੰਦਾ ਕੋਈ ਨਹੀਂ ਪਾਉਣਾ, ਜਾਨ ਚ ਵੀ ਆ।
ਬਾਕੀ ਕੱਦ ਕਾਠ ਤੇ ਜਾਣ 'ਚ ਵੀ ਹੈ,
ਬਾਕੀ ਆਇਆ ਉਹ ਦੂ- ਦੂਜੀ ਨਹੀਂ ਹੈਗੀ ਵੀ ਬਾਹਲੀ ਲਿੱਸੀ ਜਿਹੀ ਆ, ਕੋਈ ਵੱਜੀ ਜਾਊਗੀ।
ਅੱਸੀ ਪੈਸੇ ਜਰਸੀ ਆ।
ਅੱਸੀ ਪੈਸੇ ਜਰਸੀ।
ਤੇ ਅੱਗੇ ਆਪਾਂ ਦੇਖੀਏ ਨਹਿਰ ਸ਼ਹਿਰ, ਇਹ ਕਿਹੜਾ ਸੂਆ ਸੂੰਦੀ ਆ?
ਹਾਂਜੀ, ਇਹ ਦੂਜਾ ਸੁੰਦੀ ਆ ਬਾਈ।
ਕੈ ਦਿਨ ਲੈ ਜੂਗੇ ਜੇ?
ਇਹ ਐ ਮੰਨ ਕੇ ਚੱਲ ਹਜੇ ਹਫਤਾ ਲੈ ਜੂਗੀ, ਹਾਂ ਵੀ ਇੱਕ ਦੋ ਇੱਧਰ, ਇੱਕ ਅੱਧਾ ਦਿਨ ਇੱਧਰ ਉੱਧਰ ਵੀ ਹੋ ਸਕਦਾ, ਕੋਈ ਖਾਸ ਵੱਡੀ ਗੱਲ ਨਹੀਂ।
ਹਫ਼ਤਾ ਕੁ ਸੂਣ ਚ ਬਾਕੀ। ਠੀਕ ਹੈ, ਕਿੰਨਾ ਦੁੱਧ ਮੰਨ ਲਈਦਾ?
ਹਾਂ, ਇਹਦਾ ਦੁੱਧ ਯਾਰ ਬਾਈ ਮਾਲਕਾਂ ਨੇ ਇਹਦਾ ਦੁੱਧ ਅਠਾਰਾਂ ਕਿਲੋ ਦੱਸਿਆਗਾ, ਆਪਾਂ ਤਾਂ ਪੰਦਰਾਂ ਮੰਨ ਕੇ ਦੇ,
ਠੀਕ ਹੈ, ਪੰਦਰਾਂ ਸੋਲਾਂ ਸੋਲਾਂ ਦੇ ਦੂਗੀ।
ਸੋਲਾਂ ਦੇ ਦੂ, ਜਾਣੀ ਕਿ ਗਰਮੀ ਦੇ ਹਿਸਾਬ ਨਾਲ।
ਭਾਅ ਇਹਦਾ ਕੀ ਆ?
ਭਾਅ ਇਹਦਾ ਮੁੱਲ ਪਝੱਤਰ
ਬਹੱਤਰ ਦੀ ਹੋ ਜੂਗੀ।
ਬਹੱਤਰ
ਤੋਰੀ ਬਾਹਰ ਨੂੰ। ਸੋ ਵੀਰੋ, ਸੋਲਾਂ ਸਤਾਰਾਂ ਕਿਲੋ ਦੁੱਧ ਦੇ ਦੂਗੀ। ਥਣ ਗੁੱਲੇ ਵਾਲਾ, ਹਫ਼ਤਾ ਖੰਡ ਸੂਣ ਚ ਬਾਕੀ ਪਿਆ ਤੇ ਕੱਦ ਕਾਠ ਚੰਗਾ, ਜਿੰਦ ਜਾਨ ਮੂੰਹ ਮੱਥੇ ਲੱਗਦਾ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ। ਤੇ ਥਣ ਤੁਹਾਨੂੰ ਸੋਹਣਾ ਮੋਟਾ ਮੁੱਠੀ ਵਾਲਾ ਸਾਫ ਸੁਥਰਾ, ਰਾਜੀ ਸਮੀ ਬੜੀ ਬਹੁਤ ਜ਼ਿਆਦਾ ਆ। ਸੂਆ ਸੂੰਦੀ ਆ ਦੂਜਾ ਤੇ ਦਿਨ ਕੁਝ ਲੈਂਦੀ ਵੀ ਆ ਸੂਣ ਦੇ ਵਿੱਚ ਹਜੇ। ਸੋ ਦੇਖੋ ਮੂੰਹ ਮੱਥਾ,
ਐਵੇਂ ਆਪਾਂ ਕਹੀ ਜਾਈਏ ਵੀਹ ਦੇ ਦੂ, ਇਹ ਬਾਈ ਦੇ ਦੂ, ਉਹ ਕੋਈ ਗੱਲ।
ਕੀ ਫਾਇਦਾ ਉਹ ਗੱਲ ਦਾ ਜਮਾ।
ਸੋ ਵਪਾਰ ਦਾ ਕੰਮ ਆ, ਕਸਾਈ ਕਰਕੇ ਪਸ਼ੂ ਲਿਆਂਦਾ ਹੁੰਦਾ, ਮਿੰਟ ਦੋ 'ਚ ਬਣ ਜਾਂਦਾ। ਘਰੂ ਦੇ ਮੰਨ ਕੇ ਚੱਲ ਵੀਡੀਓ ਪੈਂਦੀ ਹੈ ਤੇ ਦਸ ਦਿਨ ਰਾਇ ਕਰ ਦੇਣਾਂਗੇ, ਤੁਹਾਨੂੰ ਟਾਈਮ ਲੰਘ ਜਾਂਦਾ। ਸੋ ਖਾਲਾ ਘੜਿਆ ਪਿਆ ਜਮਾਂ, ਜਿਹਦਾ ਜੀ ਕਰਦਾ ਪਾਣੀ ਲਾ ਲਓ ਆ ਕੇ। ਦੋ ਵਹਿੜਾਂ ਦਿਖਾਤੀਆਂ, ਇੱਕ ਗੱਭਣ ਤੇ ਇੱਕ ਸੂਈ ਵੀ। ਨੰਬਰ ਬੋਲ ਜੀ ਆਪਣਾ।
ਨੰਬਰ ਬਾਈ ਅਠਾਨਵੇਂ ਸੱਤ ਤਿਰਾਸੀ ਸਤਾਨਵੇਂ ਪੰਜ ਤੇਈ।
ਸੋ ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।